ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ ਔਰ ਵੱਡੀ ਗਿਣਤੀ ਵਿਦਿਆਰਥੀਆਂ ਨੂੰ ਹਮੇਸ਼ਾ ਮੋਟੀਵੇਟ ਕਰਦੇ ਨੇ। ਅੱਜ ਟੌਪਿਕ ਬੜਾ ਮਹੱਤਵਪੂਰਨ ਹੈ। ਬਹੁਤ ਸਾਰੇ ਵਿਦਿਆਰਥੀ ਜਾਂ ਕਾਲਜ 'ਚ ਅਪਲਾਈ ਕਰ ਚੁੱਕੇ ਨੇ ਜਾਂ University 'ਚ, ਉਹਨਾਂ ਨੂੰ ਹੁਣ ਕਨਫਿਊਜ਼ਨ ਹੈ, ਨਵੇਂ ਵਿਦਿਆਰਥੀ ਕਾਲਜ ਅਪਲਾਈ ਕਰਨ ਜਾਂ University ਅਪਲਾਈ ਕਰਨ। ਤਮਾਮ ਮਹੱਤਵਪੂਰਨ ਪੁਆਇੰਟਸ ਇਹਦੇ ਆਲੇ ਦੁਆਲੇ, ਸਕਸੈਸ ਰੇਟ ਤੋਂ ਲੈ ਕੇ ਰਿਫਿਊਜ਼ਲ, ਤਮਾਮ ਪੁਆਇੰਟਸ ਕਲੀਅਰ ਕਰਨਗੇ ਤੀਰਥ ਸਿੰਘ ਜੀ ਔਰ ਬੜਾ ਵੈਲਿਊਬਲ ਪ੍ਰੋਗਰਾਮ ਉਹਨਾਂ ਨੇ ਅੱਠ ਸੱਤ ਅੱਠ ਮਿੰਟ, ਨੌਂ ਮਿੰਟ ਸਾਡੇ ਨਾਲ ਸਾਂਝੇ ਕੀਤੇ ਨੇ। ਸੋ ਤੀਰਥ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ A to Z clarity ਅੱਜ ਵਿਦਿਆਰਥੀਆਂ ਨਾਲ ਸਾਂਝੀ ਕਰ ਦਿਓ।
ਬਹੁਤ ਬੱਚਿਆਂ ਦਾ ਸਵਾਲ, ਬਹੁਤ ਬੱਚੇ ਮੈਸੇਜ ਵੀ ਕਰਦੇ ਆ ਵੀਡੀਓ ਥੱਲੇ, WhatsApp ਤੇ ਵੀ ਭੇਜਦੇ ਆ, Instagram ਤੇ ਵੀ ਭੇਜਦੇ ਆ। ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਫਾਈਲ ਕਿਤੇ ਬਾਹਰੋਂ ਵੀ ਆਲਰੇਡੀ ਲੱਗ ਚੁੱਕੀ ਹੋਈ ਆ ਜਾਂ ਜਿਹੜੇ ਬੱਚਿਆਂ ਨੇ ਪੈਕੇਜਸ ਦੇ ਵਿੱਚ ਆਪਣੇ ਆਪ ਨੂੰ ਐਨਰੋਲ ਕਰ ਚੁੱਕੇ ਹੋਏ ਆ ਕਿਸੇ ਵੀ A B C agent ਕੋਲੋਂ, ਤੇ ਉਹਨਾਂ ਦੇ ਨਾ ਫਿਰ ਵੀ ਸਵਾਲ ਆ। ਬੰਦੇ ਨੂੰ ਹੁੰਦਾ ਹੀ ਆ ਕਿ ਸ਼ਾਇਦ ਮੇਰੇ ਕੋਈ ਫੇਵਰ ਦੀ ਗੱਲ ਕਰ ਦੇਵੇ, ਮੇਰੇ ਹੱਕ ਦੀ ਗੱਲ ਕਰ ਦੇਵੇ, ਮੈਨੂੰ ਪੋਜ਼ਿਟਿਵਿਟੀ ਉਹਦੇ ਵਿੱਚ ਮਿਲ ਜਾਵੇ। ਤੇ ਇਹ ਜਿਹੜਾ ਇੱਕ ਸਵਾਲ ਬੜਾ ਪੁੱਛਿਆ ਜਾਂਦਾ ਕਿ ਸਰ, ਕਾਲਜ ਅਪਲਾਈ ਕਰਤਾ ਜਾਂ ਮੈਂ University ਅਪਲਾਈ ਕਰਾਂ ਜਾਂ ਕਿੱਥੇ ਕਰਾਂ ਅਪਲਾਈ ਤੇ ਮੇਰੇ ਵੀਜ਼ਾ ਦੇ ਚਾਂਸਸ ਵੱਧਣਗੇ? ਤੇ ਮੈਂ ਆਪਣੇ ਸਾਰੇ ਬੱਚਿਆਂ ਨੂੰ, ਸਾਰੇ ਛੋਟੇ ਭੈਣ ਭਰਾਵਾਂ ਨੂੰ ਸਿਰਫ ਇੱਕੋ ਚੀਜ਼ ਕਹਿਣਾ ਚਾਹੂੰਗਾ ਕਿ ਜਦੋਂ ਆਪਾਂ ਅਪਲਾਈ ਕਰ ਲਿਆ ਨਾ, ਫਿਰ ਕੋਈ ਸਵਾਲ ਨਹੀਂ ਪੁੱਛਣਾ ਚਾਹੀਦਾ, ਚਾਹੇ ਮੈਂ ਮੇਰੇ ਕੋਲ ਫਾਈਲ ਹੋਵੇ, ਚਾਹੇ ਕਿਤੋਂ ਵੀ ਹੋਵੇ। ਪਰ ਹਾਂ, ਜਦ ਤੱਕ ਅਪਲਾਈ ਨਾ ਹੋਵੇ, ਮੈਂ ਤਾਂ ਕਹਿੰਦਾ ਸਵਾਲ ਰੋਜ਼ ਦੀ ਲਿਸਟ ਬਣਾਈ ਚੱਲੋ। ਮਤਲਬ ਕਿ ਜੇ ਸਵਾਲਾਂ ਦੇ ਜਵਾਬ ਜਿੱਥੇ ਤੁਹਾਡਾ ਸਲਾਹਕਾਰ, ਜਿੱਥੇ ਤੁਹਾਨੂੰ ਲੱਗਦਾ ਕਿ ਹਾਂ ਵੀ ਜਵਾਬ ਨਹੀਂ ਸਹੀ ਦੇ ਰਿਹਾ ਜਾਂ ਕੰਟਰਾਡਿਕਟ ਦੇ ਰਿਹਾ, ਤੇ ਉੱਥੇ ਤੁਹਾਨੂੰ ਉਹਨੂੰ ਪੁੱਛਣਾ ਚਾਹੀਦਾ, ਕਿਉਂਕਿ ਇਹ ਤੁਹਾਡੇ ਕਰੀਅਰ ਦਾ ਸਵਾਲ ਆ, ਦੁਬਾਰਾ ਬਾਅਦ ਚੋਂ ਮੌਕਾ ਨਹੀਂ ਮਿਲਣਾ Australia ਦਾ, ਮੰਨ ਕੇ ਚੱਲਿਓ। ਤੇ ਜਿਹੜਾ ਸਵਾਲ ਦਾ ਜਵਾਬ ਤਕਰੀਬਨ ਬੱਚਿਆਂ ਨੂੰ ਆਪਣੇ ਆਪ ਨੂੰ ਜ਼ਿਆਦਾ ਇਹ ਪਤਾ ਹੈਗਾ ਕਿ ਜ਼ਿਆਦਾ ਵੀਜ਼ਾ ਚਾਂਸਸ ਜਿਹੜਾ Australia ਦੇ ਵਿੱਚ ਆ, Universities ਦੀ ਜਿਹੜੀ ਮੈਂ ਕਹੂੰਗਾ ਰੈਂਕਿੰਗ ਬਹੁਤ ਡਿਪੈਂਡ ਕਰਦੀ ਆ, ਤੇ ਜਿਹੜੇ ਕਿ ਵੀਜ਼ਾ ਦੇ ਚਾਂਸਸ ਡੈਫੀਨੇਟਲੀ ਜਿਹੜੇ ਕੀ ਹੁੰਦੇ ਆ Universities ਦੇ ਲੈਵਲ ਤੇ ਡਿਪੈਂਡ ਕਰਦੀ ਆ। ਤੇ Colleges ਜ਼ਿਆਦਾ ਜੋ ਇਸ ਵੇਲੇ ਜ਼ਿਆਦਾਤਰ ਬੱਚਿਆਂ ਨੂੰ ਚੱਲ ਰਿਹਾ ਜਿਹੜਾ ਹੈਗਾ ਕਿ ਮੈਂ ਤਾਂ ਕਹੂੰਗਾ ਖਾਸ ਤੌਰ ਤੇ ਲੈਵਲ ਤਿੰਨ ਦੇ Colleges ਦੇ ਵਿੱਚ ਕਾਫੀ ਬੱਚੇ ਵੀ ਅਪਲਾਈ ਕਰੀ ਆ ਜਾਂਦਾ, ਤੇ ਬੱਚਿਆਂ ਨੂੰ ਪੈਕੇਜ ਦੇ ਨਾਂ ਤੇ ਇੰਨੀ ਘੱਟ ਅਮਾਉਂਟ ਦੇ ਦੀ ਬੱਚਾ ਕਹਿੰਦਾ ਚੱਲ ਕੋਈ ਨਹੀਂ, ਲਾ ਕੇ ਦੇਖ ਲੈਂਦੇ, ਲੱਗ ਗਿਆ ਤਾਂ ਕੀ ਹੈਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਜੇ ਨਹੀਂ ਲੱਗਿਆ ਤੇ ਉਹਨਾਂ ਨੇ ਆਉਣ ਵਾਲੇ ਅਗਲੇ ਸਮੇਂ ਦੇ ਵਿੱਚ ਵੀ ਆਪਣੇ ਸਾਰੇ ਦਰਵਾਜ਼ੇ ਬੰਦ ਕਰਦੇ ਆ। ਸੋ ਆਪਾਂ ਕਿਉਂ ਦਰਵਾਜ਼ੇ ਬੰਦ ਕਰਨੇ ਜਦ ਮੈਨੂੰ ਪਤਾ ਹੀ ਜਿਹੜਾ ਹੈਗਾ ਵਾ। ਤੇ ਅੱਜ ਇੱਕ ਬੱਚਿਆਂ ਨੂੰ ਮੈਂ ਤੇ ਆਪਸ਼ਨ ਵੀ ਦੇਣਾ ਚਾਹੂੰਗਾ, ਆਰਟਸ ਵਾਲੇ ਬੱਚਿਆਂ ਨੂੰ, ਬਹੁਤ ਸਾਰੇ ਬੱਚਿਆਂ ਨੂੰ ਮਤਲਬ ਕਿਹਾ ਜਾਂਦਾ ਕਿ ਤੁਹਾਡਾ Australia ਨਹੀਂ ਹੋ ਸਕਦਾ ਜਾਂ ਤੁਹਾਡਾ ਸਿਰਫ ਜਿਹੜਾ ਕੀ ਹੈਗਾ ਵਾ ਕਾਲਜ ਦੇ ਵਿੱਚ ਹੀ ਅਪਲਾਈ ਹੋਏਗਾ। ਫਿਰ ਉਹ ਇਦਾਂ ਦੇ ਵੀ ਕਹੂੰਗਾ, ਉਹ ਸਾਰੇ ਬੱਚਿਆਂ ਨੂੰ ਕਹੂੰਗਾ ਸਾਡੇ ਇਸੇ ਡਿਸਪਲੇ ਦੇ ਨੰਬਰ ਪਚਾਸੀ ਪੰਜ ਸੌ ਸੱਠ ਪਚਾਸੀ ਪੰਜ ਸੌ ਸੱਠ ਨੰਬਰ ਤੇ ਜ਼ਰੂਰ ਅਪਲਾਈ ਕਰੋ। ਇਹ ਸਿਰਫ Australia ਦੀ ਟੀਮ ਦੇ ਡੈਡੀਕੇਟਡ ਹੈਗਾ, ਜਿੱਥੇ ਤੁਹਾਡੇ ਸਾਡੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮਿਲੂਗਾ। ਤੇ ਇਸ ਲਈ ਮੈਂ ਹਰ ਬੱਚੇ ਨੂੰ ਉੱਥੇ ਕਹਿਣਾ ਚਾਹੂੰਗਾ, ਆਰਟਸ ਵਾਲੇ ਬੱਚੇ ਵੀ, ਯੈਸ, University ਦੇ ਵਿੱਚ ਵੀ ਤੁਹਾਡੇ ਕੋਲ ਆਪਸ਼ਨਸ ਹੈਗੀਆਂ। ਜਿਹੜਾ ਇੰਡੀਆ ਲੈਵਲ ਟੂ ਦੇ ਵਿੱਚ ਆਇਆ, ਇਹ ਫਾਇਦਾ ਜ਼ਰੂਰ ਹੋਇਆ। ਜਿਹੜੀ ਯੂਨੀਵਰਸਿਟੀਆਂ ਦੀ ਬਹੁਤ ਜ਼ਿਆਦਾ ਸਖਤੀ ਸੀਗੀ, ਜਿਹੜੇ ਤਾਂ ਮੈਂ ਤਾਂ ਕਹੂੰਗਾ ਕਿ Universities ਵੀ ਬਹੁਤ ਆਕੜ ਕੇ ਕੰਮ ਕਰਦੀਆਂ ਸੀ, ਨਾ ਜੀ ਭਰਾ, ਆਹੀ ਚੀਜ਼ ਸਾਡੀ ਐਲੀਜੀਬਿਲਿਟੀ ਹੈਗੀ, ਇਸ ਤੋਂ ਅਸੀਂ ਡਾਊਨ ਨਹੀਂ ਆਉਂਦੇ।
ਉਹਨਾਂ ਨੇ ਰਿਲੈਕਸੇਸ਼ਨ ਜ਼ਰੂਰ ਡਾਊਨ ਕੀਤੀਆਂ। ਸੋ ਅੱਜ ਦੀ ਲੋੜ ਦੇ ਵਿੱਚ ਸਲਾਹ ਜਿਹੜੀ ਕਿ ਇਸ ਵੇਲੇ ਸਾਰਿਆਂ ਨੂੰ ਲੋੜ ਜਿਹੜੀ ਹੈਗੀ ਆ ਸਹੀ ਸਲਾਹ ਦੀ, ਸਹੀ ਬੰਦੇ ਕੋਲ ਜਾਣ ਦੀ। ਸਾਡੇ ਕੋਲ ਵੀ ਆਉਣਾ, ਸਾਰੇ ਆਪਣੇ ਡਾਕੂਮੈਂਟਸ ਲਿਆ ਕੇ ਅਸੈਸ ਕਰਾਓ, ਆਪਣੀ ਪੂਰੀ ਮਨ ਦੀ ਤਸੱਲੀ ਲਓ, then ਆਪਣੀ ਕਿਸਮਤ ਜਿਹੜੀ ਕਿ ਸਾਡੇ ਹੱਥਾਂ ਤੇ ਦੇ ਕੇ ਜਾਓ, ਚਾਹੇ ਸਟੈਪ ਬਾਏ ਸਟੈਪ ਕਰਾਉਣਾ, ਚਾਹੇ ਤੁਸੀਂ ਪੇ ਆਫਟਰ ਵੀਜ਼ਾ ਵੀ ਕਰਨੀ ਚਾਹੁੰਦੇ ਆ। ਸੋ ਆਰਟਸ ਵਾਲੇ ਬੱਚਿਆਂ ਵਾਸਤੇ ਵੀ ਆਪਸ਼ਨ ਜਿਹੜੀ ਕਿ ਹੈਗੀ ਆ Universities ਦੇ ਵਿੱਚ ਜਿਹੜੀ ਹੈਗੀ ਆ। ਸੋ Colleges ਖਾਸ ਤੌਰ ਤੇ ਲੈਵਲ ਤਿੰਨ ਦੇ ਬੱਚਿਆਂ ਨੂੰ ਮੈਂ ਕਹੂੰਗਾ ਜਿਹੜੇ ਪੇ ਆਫਟਰ ਵੀਜ਼ਾ ਕਰਦੇ ਆ, ਬਚੋ ਜਿੰਨਾ ਬਚ ਹੋ ਸਕਦਾ। ਸੋ ਮੈਂ ਉਹ ਉੱਤੇ ਵਾਲੇ ਪਾਸੇ ਨਹੀਂ ਕਹੂੰਗਾ। ਤੇ ਕਈ ਸਾਨੂੰ ਇੱਕ ਹੋਰ ਮੈਂ ਤੇ ਅੱਜ ਇਸ ਵੀਡੀਓ 'ਚ ਇੱਕ ਹੋਰ ਕਹਿਣਾ ਚਾਹੂੰਗਾ, ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਪਾਸ ਆਊਟ ਬੱਚੇ ਵਾਲੇ ਵੀ ਕਾਫੀ ਕਾਲਸ ਆ ਰਹੀਆਂ ਕਿ ਹਾਂਜੀ ਸਰ ਕਿੱਦਾਂ ਸਾਨੂੰ ਕਰਾ ਦਿਓ, ਅਸੀਂ ਤੁਹਾਡੀ ਇੱਦਾਂ ਐਡ ਦੇਖੀ ਜਾਂ ਤੁਹਾਡੀ ਅਸੀਂ ਕੋਈ ਵੀਡੀਓ ਦੇਖੀ। ਤੇ ਮੈਂ ਉਹਨਾਂ ਬੱਚਿਆਂ ਨੂੰ ਵੀ ਕਹੂੰਗਾ ਬੇਟਾ ਨਾ ਕਰੋ ਅਪਲਾਈ ਤੁਸੀਂ, ਜਿਹੜੇ ਬੱਚਿਆਂ ਦੇ ਪ੍ਰੋਫਾਈਲ 'ਚ ਗੈਪ ਪੈ ਚੁੱਕਾ ਹੋਇਆ ਵਾ। ਮਸ਼ਹੂਰੀਆਂ ਕਰਨ ਨੂੰ ਕਿ ਜਿੰਨੀਆਂ ਮਰਜ਼ੀ ਲਾ ਦਿਓ, ਜੇ ਬੰਦਾ ਕੋਈ ਇੰਨੀਆਂ ਲਮਸਮ ਇੰਨੀਆਂ ਫਾਈਲਸ ਲਾ ਗਿਆ, ਜੇ ਕਦੇ ਇੱਕ ਅੱਧਾ ਵੀਜ਼ਾ ਆ ਵੀ ਗਿਆ ਨਾ, ਤੇ ਪਰ ਮੈਂ ਦੇਖੂੰਗਾ ਕਿ ਦੁਬਾਰਾ ਦੱਸਾਂ ਕਿ ਇੱਥੇ Australia ਦੇ ਵੀਜ਼ਾ ਨਾ ਆਉਣ ਦੇ ਨੁਕਸਾਨ ਵੀ ਹੈਗੇ। ਤੇ ਜਾਣ ਬੁੱਝ ਕੇ ਰਿਫਿਊਜ਼ਲ ਨਾ ਲਓ, ਜਾਣ ਬੁੱਝ ਕੇ ਰਿਫਿਊਜ਼ਲ ਲੈਣ ਦੇ ਚਾਂਸਸ ਆ। ਉਹਨਾਂ ਸਾਰੇ ਬੱਚਿਆਂ ਨੂੰ ਮੈਂ ਇਸ Australia ਦੇ ਚੈਨਲ ਤੋਂ ਕਹਿਣਾ ਚਾਹੂੰਗਾ ਯੂਕੇ ਅਪਲਾਈ ਕਰ ਲਓ। ਜਿਹੜੇ ਬੱਚਿਆਂ ਦੇ ਪ੍ਰੋਫਾਈਲ ਦੇ ਵਿੱਚ ਗੈਪ ਪੈ ਚੁੱਕਾ, ਸਾਲ ਦਾ ਗੈਪ ਆ, ਦੋ ਸਾਲ ਦਾ ਗੈਪ ਆ, ਆ ਜਿਹੜੇ ਬੱਚੇ ਆ ਪਲੱਸ ਟੂ ਵਾਲੇ ਜਿਹੜੇ ਬੱਚੇ ਹੈਗੇ ਆ, ਸੋ ਉਹਨਾਂ ਨੂੰ ਕਹੂੰਗਾ ਯੂਕੇ ਅਪਲਾਈ ਕਰ ਲਓ। ਯੂਕੇ ਜਾ ਕੇ ਤੁਸੀਂ ਆਪਣਾ ਪੜ੍ਹੋ, ਕਿਉਂਕਿ ਸੇਮ Australia ਦੇ ਵਿੱਚ ਵੀ ਤਾਂ ਤਿੰਨ ਸਾਲ ਤੁਸੀਂ ਪੜ੍ਹਨਾ ਪੈਣਾ ਸੀ ਨਾ। ਯੂਕੇ 'ਚ ਪੜ੍ਹ ਕੇ ਪੜ੍ਹਦੇ ਪੜ੍ਹਦੇ ਵੀ ਤੁਸੀਂ Australia ਦਾ ਵੀਜ਼ਾ ਲੈ ਸਕਦੇ, ਵਿਜ਼ਟਰ ਵੀਜ਼ਾ ਪੜ੍ਹ ਕੇ ਤੁਸੀਂ Australia ਦੇ ਵਿੱਚ ਮਾਸਟਰ ਕਰਨ ਵੀ ਜਾ ਸਕਦੇ ਆ। ਤੁਸੀਂ ਆਪਣੇ ਲਈ ਰਸਤੇ ਖੁੱਲ੍ਹੇ ਰੱਖੋਗੇ। ਪਰ ਜੇ ਤੁਸੀਂ ਅੱਜ Australia ਦੀ ਕਿਸੇ ਮਸ਼ਹੂਰੀ ਦੇਖ ਕੇ ਕੋਈ ਇੱਦਾਂ ਦੀ ਟਰਾਈ ਕਰ ਲੈਂਦੇ ਆ, ਸੋ ਤੁਸੀਂ ਆਉਣ ਵਾਲਾ ਕੱਲ੍ਹ ਵੀ ਆਪਣਾ ਜਿਹੜਾ ਕਿ ਕੱਲ੍ਹ ਵਾਲੇ ਆਉਣ ਵਾਲੇ ਰਸਤੇ ਵੀ ਬੰਦ ਕਰ ਸਕਦੇ ਆ। ਬਾਕੀ ਸਹੀ ਸਲਾਹ ਤੇ ਸਹੀ ਰਸਤੇ ਤੇ ਚੱਲੋ। ਰਸਤਾ ਲੰਬਾ ਹੋ ਸਕਦਾ ਜਿਹੜਾ ਸਹੀ ਰਸਤਾ ਹੈਗਾ, ਪਰ ਉਸ ਲੰਬੇ ਰਸਤੇ ਤੇ ਚੱਲਣ ਨਾਲ ਜਿਹੜਾ ਤੁਹਾਨੂੰ ਕੱਲ੍ਹ ਜਿਹੜਾ ਰਿਜ਼ਲਟ ਮਿਲਣਾ ਹੈਗਾ ਵਾ, ਜਿਹੜੀ ਤੁਹਾਡੀ ਜ਼ਿੰਦਗੀ ਬਣਨੀ ਹੈਗੀ ਆ, ਉਹਦਾ ਜਿਹੜਾ ਇਫੈਕਟ ਆ ਉਹ ਵੀ ਤੁਹਾਨੂੰ ਫੇਸ ਕਰਨੇ ਪੈਣੇ, ਨਾ ਕਿ ਤੁਹਾਡੇ ਸਲਾਹਕਾਰ ਨੂੰ।
ਤੁਹਾਡੇ ਜ਼ਿਹਨ 'ਚ ਕੋਈ ਵੀ ਭਰਮ ਭੁਲੇਖਾ ਹੈ, ਟੈਲੀਫੋਨ ਕਰੋ, ਚਾਹੇ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਚਾਹੇ ਆਨਲਾਈਨ ਸੰਪਰਕ ਕਰੋ, ਪਰ ਆਪਣਾ ਭੁਲੇਖਾ ਦੂਰ ਕਰੋ। ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।